ਜੀ ਸਾਰਿਆਂ ਨੂੰ welcome to my channel, ਜਿਹਦਾ ਨਾਮ ਹੈ Gagan sewak Gill। ਕਿੱਦਾਂ ਤੁਸੀਂ ਸਾਰੇ? ਤੇ ਹਾਂਜੀ, ਆਪਾਂ ਵੀ ਠੀਕ ਠਾਕ ਆ। ਤੇ ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਪੰਜ ਤੇ ਆਪਾਂ ਉੱਠ ਕੇ ਚਾਹ ਬਣਾਈ ਆ। ਬਾਕੀ ਸਾਰੇ ਸੁੱਤੇ ਪਏ ਆ ਤੇ ਆਪਾਂ ਪੀ ਰਹੇ ਆ ਚਾਹ। ਜੀ, ਆਪਾਂ ਪੀ ਰਹੇ ਆ ਚਾਹ ਤੇ ਬਾਕੀ ਸਾਰੇ ਪਏ ਆ ਸੁੱਤੇ। ਹਾਂਜੀ, ਤੁਸੀਂ ਬਾਹਰਲਾ ਵੈਦਰ ਚੈੱਕ ਕਰ ਸਕਦੇ ਆ। ਪੂਰੇ ਛੇ ਵਜੇ ਧੁੱਪ ਪੂਰੀ ਚੜ੍ਹ ਜਾਂਦੀ ਆ, ਸੂਰਜ ਆ ਜਾਂਦਾ ਵਾ। ਤੇ ਇੱਧਰ ਆਪਣੀ ਕੰਧ, ਆਪਾਂ ਸਾਰੀ ਕੰਧ ਉਧੇੜਤੀ ਆ ਤੇ ਅੱਜ ਆਊਗਾ ਮਿਸਤਰੀ, ਆਪਾਂ ਅੱਜ ਕੰਧ ਕਰਨੀ ਸ਼ੁਰੂ ਕਰ ਦੇਣੀ ਆ। ਆ ਪਹਿਲਾਂ ਵਾਲੀ ਕੰਧ ਵਾਲੀ ਨੀਂਹ ਆਪਣੀ ਹੈਗੀ ਸੀਗੀ, ਆਪਾਂ ਇਹਦੇ ਤੋਂ ਹੀ ਚੱਕ ਦੇਣੀ ਆ ਕੰਧ। ਦੇਖੋ ਕਿੱਡੀ ਕਿੱਡੀ ਧੁੱਪ ਆ ਜਾਂਦੀ ਛੇ ਵਜੇ। ਹੁਣ ਆਪਾਂ ਸੁੱਖ ਉਹਨਾਂ ਨੂੰ ਉਠਾਵਾਂਗੇ, ਉਹਨਾਂ ਨੂੰ ਉਠਾ ਕੇ ਚਾਹ ਪਿਆਵਾਂਗੇ। ਆਪਾਂ ਹੁਣ ਲਗਾ ਦਿੰਦੇ ਹਾਂ ਝਾੜੂ ਪੋਚਾ ਤੇ ਜਦ ਹੁਣ ਸਾਰੇ ਸੁੱਤੇ ਪਏ ਆ, ਸੁੱਤੇ ਸੁੱਤੇ ਆਪਾਂ ਝਾੜੂ ਪੋਚਾ ਲਗਾ ਦਿੰਦੇ ਹਾਂ ਤੇ ਜਦੋਂ ਉੱਠ ਖੜੇ ਸਾਰੇ ਉਦੋਂ ਆਪਾਂ ਉਹਨਾਂ ਨੂੰ ਚਾਹ ਫੜਾ ਦਾਂਗੇ। ਤੇ ਹੁਣ ਆਪਾਂ ਬਾਹਰਲਾ ਪਰਲਾ ਕੰਮ ਸਾਰਾ ਨਿਬੇੜ ਲੈਂਦੇ ਹਾਂ, ਉਹਨਾਂ ਦੇ ਸੁੱਤੇ ਪਏ ਪਏ। ਹਾਂਜੀ, ਆਪਾਂ ਝਾੜੂ ਪੋਚਾ ਲਗਾ ਲਿਆ, ਡਸਟਿੰਗ ਵਗੈਰਾ ਕਰ ਲਿਆ, ਉਹ ਆਪਾਂ ਵਾਟਰ ਕੂਲਰ ਪਾਣੀ ਦਾ ਭਰ ਕੇ ਰੱਖ ਦਿੱਤਾ ਹੈ। ਤੇ ਹੁਣ ਆਪਾਂ ਬੱਚਿਆਂ ਨੂੰ ਫੜਾਉਂਦੇ ਹਾਂ ਚਾਹ ਤੇ ਸੁੱਖ ਵੀ ਉੱਠ ਖੜੇ ਆ, ਸੁੱਖ ਚਾਹ ਪੀਂਦੇ ਨੇ। ਹਾਂਜੀ, ਹੁਣ ਸਾਰੇ ਉੱਠ ਖੜੇ ਆ, ਆਪਾਂ ਪੀਣ ਲੱਗੇ ਆ ਚਾਹ। ਇੱਧਰ ਮਨਿੰਦਰ ਵੀ ਉੱਠ ਖੜਿਆ। ਬੋਲ ਮਨਿੰਦਰ, ਗੁੱਡ ਮਾਰਨਿੰਗ ਸਾਰਿਆਂ ਨੂੰ।
Good morning.
ਉੱਚੀ ਦੇ ਨਾਲ ਬੋਲ।
Good morning.
ਸਾਰਿਆਂ ਨੂੰ।
ਸਾਰਿਆਂ ਨੂੰ ਗੁੱਡ ਮਾਰਨਿੰਗ ਸਾਰਿਆਂ ਨੂੰ।
ਹੂੰ, ਚਾਹ ਪੀਣੀ ਆ ਤੂੰ? ਤੂੰ ਤਾਂ ਪੀਂਦਾ ਹੀ ਨਹੀਂ ਚਾਹ।
ਪੀਂਦਾ।
ਤੂੰ ਰਹਿਣ ਦੇ ਅੱਜ ਪੀਣ ਨੂੰ, ਰਹਿਣ ਦੇ। ਕਾਹਤੋਂ ਪੀਂਦੀ ਚਾਹ? ਹੈਂ, ਭੁੱਖ ਲੱਗਦੀ ਆ? ਕਿੱਥੇ ਭੁੱਖ ਲੱਗਦੀ ਨੀ? ਕਿਵੇਂ ਕਹਿਣਾ ਨਾ, ਭੁੱਖ ਕਿੱਥੇ ਲੱਗਦੀ ਤੇਰੇ?
ਹਾਂਜੀ।
ਕਿੱਥੇ?
ਤੇ
ਇੱਥੇ ਲੱਗਦੀ ਆ।
ਕਿੱਧਰ ਨੂੰ? ਠੀਕ ਤੇ ਮੰਡੀ ਕੋਲੇ ਆ ਜੀ ਫਿਰ, ਮੰਡੀ ਕੋਲੇ ਮਿਲ ਲੈ।
ਹਾਂਜੀ, ਹੁਣ ਤੇ ਹਾਂਜੀ, ਤੇ ਅਨਮੋਲ ਪਈ ਆ ਸੁੱਤੀ ਹਜੇ, ਉਹ ਉੱਠੀ ਨਹੀਂ ਤੇ ਆਪਾਂ ਸਾਰੇ ਬੈਠੇ ਆ।
ਸਾਰੇ ਜਣੇ ਚਾਹ ਪੀ ਲਓ ਜੀ। ਆਪਾਂ ਚਾਹ ਪੀ ਕੇ ਤੇ ਉਦੋਂ ਬਾਅਦ ਬੱਚਿਆਂ ਨੂੰ ਕਰਾਉਣ ਲੱਗੇ ਸੀ ਸਕੂਲ ਦਾ ਕੰਮ, ਤੇ ਉਸ ਤੋਂ ਬਾਅਦ ਆਪਾਂ ਫਿਰ ਆ ਕੇ ਭਾਂਡੇ ਭੁੰਡੇ ਧੋਤੇ ਤੇ ਹੁਣ ਆਪਾਂ ਬਣਾਈ ਆ ਸਬਜ਼ੀ। ਆਪਾਂ ਬਣਾਈ ਆ ਦਾਲ ਮੂੰਗੀ ਦੀ। ਹਾਂਜੀ, ਆਪਾਂ ਬਣਾਈ ਆ ਦਾਲ, ਮੂੰਗੀ ਦੀ ਦਾਲ ਬਣਾਈ ਆ ਆਪਾਂ। ਤੇ ਉਧਰ ਸੁੱਖ ਆਟਾ ਗੁੰਨ ਕੇ ਆਪਾਂ ਫਰਿੱਜ ਤੇ ਰੱਖਤਾ ਏ, ਤੇ ਹੁਣ ਇੱਧਰ ਸੁੱਖ ਸਾਰੇ ਵਿਹੜੇ ਵਿੱਚ ਪਾਣੀ ਛਿੜਕੀ ਜਾਂਦੇ ਆ ਨਲੇਟਾਂ ਤੇ। ਹੁਣ ਦੇਖੋ ਕੀ ਕਰਦੇ ਆ।
ਇੱਟਾਂ ਤਾਂ ਕਰੀ ਜਾਂਦੇ ਆ। ਕੀ ਹੋ ਗਿਆ? ਕੋਈ ਨੀ ਨਿਕਲ ਜੂ ਫੇਰ ਕੇ ਤੂੰ ਇਹਨੂੰ ਘਰ ਦੇ ਪਈ ਇਕੱਲੀ ਨੂੰ। ਇਹ ਕੰਧ ਕਰਨੀ ਹੁਣ, ਕੰਧ ਆਪਣੀ ਵੇਖ ਤੈਨੂੰ ਪਤਾ ਡਿੱਗਣ ਵਾਲੀ ਢੱਠੀ ਸੀ ਸਾਰੀ।
ਹੂੰ।
ਇਹ ਹੁਣ ਕਰ ਦਈਏ ਮੁੜ ਕੇ ਫੇਰ ਤੈਨੂੰ ਪਤਾ ਹਨੇਰੀਆਂ ਚੱਲਦੀਆਂ ਸੀ, ਹਨੇਰੀ ਨੇ ਮਾੜਾ ਜਿਹਾ ਧੱਕਾ ਸਾਰੀ ਥੱਲੇ ਜਾ ਵੱਜਣੀ। ਇੱਕ ਵਾਹਣ ਸਾਰਾ ਵਿਹਲਾ ਪਿਆ, ਉਹਨੂੰ ਵਾਹਾਂਗੇ, ਫਿਰ ਉਹਦੇ 'ਚ ਲਾਵਾਂਗੇ ਕੋਈ ਦਰਖਤ ਲਾਉਂਦੇ ਆ। ਜਿਹੜੀ ਇੰਨੀ ਗਰਮੀ ਹੋਈ ਆ,
ਕੀ ਲਾਣੇ? ਹੂੰ ਹੂੰ ਪਪੂਲਰ ਲਾਣੇ, ਪਪੂਲਰ।
ਵਧੀਆ ਛਾਂ ਵਾਲੇ ਦਰਖਤ ਲਾਵਾਂਗੇ, ਨਾਲੇ ਛਾਂ ਰਹੂਗੀ, ਨਾਲੇ ਆਕਸੀਜਨ ਬਹੁਤ ਮਿਲਦੀ ਹੈ ਦਰਖਤ ਲਾਉਣ ਨਾਲ।
ਅੱਛਾ। ਹੂੰ ਹੂੰ ਹੂੰ।
ਕਿ ਨਹੀਂ?
ਹੂੰ।
ਦਾ ਇਹਨਾਂ ਨੂੰ ਦੋਸਤਾਂ ਨੂੰ ਆਪਣੇ ਨੂੰ ਕਹੇ ਨਾ ਸਾਰਿਆਂ ਨੂੰ ਵੀ ਸਾਰੇ ਦਰਖਤ ਹੈ ਦੋ ਦੋ ਸਾਰੇ ਲਾਓ, ਸਾਰੇ ਦੋ ਦੋ ਦਰਖਤ ਲਾਓ ਵੀ ਜਿਹੜੀ ਇੰਨੀ ਗਰਮੀ ਆ।
ਹੂੰ, ਸਹੀ ਗੱਲ ਆ।
ਹੁਣ ਇੱਕ ਘਰ ਦੇ ਵਿੱਚ ਹਿਸਾਬ ਲਾ ਲਓ ਤੁਸੀਂ ਚਾਰ ਚਾਰ ਏਸੀ ਲੱਗੇ ਆ, ਤੇ ਇਹ ਗਰਮੀ ਸਾਰੀ ਵਧਣੀ ਆ, ਚਾਰ ਚਾਰ ਏਸੀ ਜਿਹੜੇ ਲੱਗੇ ਇੰਨੇ।
ਹੂੰ ਹੂੰ। ਹੂੰ ਹੂੰ। ਹੂੰ। ਕੱਲ ਨੂੰ ਆਉਣਾ ਮਿਸਤਰੀ ਨੇ?
ਕੱਲ ਨੂੰ, ਹਾਂ ਕੱਲ ਨੂੰ ਲੱਗ ਜੂਗਾ।
ਤੇ ਆ ਕੀ ਕੀਤਾ ਤੁਸੀਂ ਵਾਲਾਂ ਦਾ?
ਵਾਲ ਗਰਮੀ ਪਤਾ ਕਿੰਨੀ ਆ,
ਇੱਧਰ ਨੂੰ ਕਰੀ।
ਗਰਮੀ ਬਹੁਤ ਜ਼ਿਆਦਾ ਆ, ਤਾਂ ਕਰਕੇ ਨਿੱਕੇ ਨਿੱਕੇ ਕਰਾਏ ਆ।
ਹੂੰ। ਤੁਸੀਂ ਤਾਂ ਹੋਰ ਹੀ ਤਰ੍ਹਾਂ ਦੇ ਲੱਗਦੇ ਆ ਮਹਾਜਨ ਜੀ।
ਫਿਰ ਮੈਂ ਕਰਾਏ ਨਹੀਂ ਨਾ ਕਿਤੇ ਪਹਿਲਾਂ, ਮੈਂ ਨਿੱਕੇ ਵਾਲ ਨਹੀਂ ਨਾ ਕਰਾਏ ਪਹਿਲਾਂ ਕਿਤੇ, ਹੁਣ ਪਹਿਲੀ ਵਾਰੀ ਕਰਾਏ ਆ।
ਹੂੰ।
ਜਿਉਂ ਮੈਂ ਵਾਲ ਐਂ ਰੱਖਣ ਲੱਗਾ, ਵੱਡੇ ਹੀ ਰੱਖਦਾ ਰਿਹਾ, ਪਹਿਲੀ ਵਾਰੀ ਨਿੱਕੇ ਕਰਾਏ।
ਸਵਾਰ ਕੇ ਤਾਂ ਮੂੰਹ ਦਿਖਾ ਦੋ ਆਪ।
ਲੈ
ਉਧਰ ਮੰਮੀ ਵਿੱਚ ਤੇ ਨਹਾਈ ਜਾਂਦੀ ਕੱਪੜੇ, ਸਣੇ ਪਾਣੀ ਪਾਈ ਜਾਂਦੀ ਆਪਦੇ। ਇਸ ਵੇਲੇ ਵੈਸੇ ਠੰਡੀ ਜਿਹੀ ਹਵਾ ਆਉਣ ਲੱਗ ਜਾਂਦੀ ਹੈ ਨਾ।
ਪਾਣੀ ਛਿੜਕੀ ਆ ਨਾ ਠੰਡਾ ਤਾਂ ਆਉਂਦੀ।
ਹੂੰ।
ਮੈਂ ਤਾਂ ਦਰਖਤ ਵੀ ਐਂ ਨਵਾ ਦਿੰਦਾ ਸਾਰੇ ਵੇਖ।
ਕੀ
ਪੈਪ ਤੋਂ।
ਨਹੀਂ।
ਚੱਲ ਕੋਈ ਨਹੀਂ, ਇਹ ਤਾਂ ਆਪਣੇ ਉੱਥੇ ਪਾਣੀ ਜਾਣ ਲੱਗਾ ਨੀ ਉਧਰ ਨੂੰ।
ਹੁਣ ਆਪਾਂ ਛਿੜਕ ਦਿੰਦੇ ਇੱਧਰ ਪਾਣੀ ਵਿਹੜੇ 'ਚ। ਉਹ ਵੇ ਉਹ ਸਾਰਿਆਂ ਨੂੰ ਸ਼ਾਮ ਨੂੰ ਡੇਲੀ ਪਾਣੀ ਪਾਈਦਾ ਡੇਲੀ।
ਹੂੰ ਹੂੰ ਸੰਤਰਿਆਂ ਦਾ ਬੂਟਾ ਤਾਂ ਸੁੱਕ ਗਿਆ ਨਾ।
ਉਹ ਪਾਣੀ ਪੈਣ ਨਾਲ ਸੁੱਕ ਗਿਆ।
ਹੂੰ
ਉਹ ਜਿਹੜਾ ਪਾਣੀ ਨਹੀਂ ਪਿਆ ਆਪਣਾ ਬੋਰ ਵਾਲਾ, ਉਹਦਾ ਕਰਕੇ ਸੁੱਕਿਆ ਉਹ।
ਹੂੰ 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 ਇਹਨੂੰ ਕੀ ਆਂਦਾ ਸੀਗਾ ਉਦੋਂ ਮਾਲੀ, ਕੀ ਕਹਿ ਕੇ ਗਿਆ ਸੀ? ਇਹ ਕਿਹੜਾ ਅਨਾਰ ਆ?
ਇਹ ਕਹਿੰਦਾ ਜਿਵੇਂ ਇਹ ਛੋਟਾ ਨਾ, ਕਹਿੰਦਾ ਇਹਨੂੰ ਛੋਟੇ ਨੂੰ ਫਲ ਲੱਗਣਾ ਸ਼ੁਰੂ ਹੋ ਜਾਣਾ ਕਹਿੰਦਾ।
ਅੱਛਾ ਅੱਛਾ।
ਇਹਨੇ ਹੋਰ ਕੋਈ ਵੈਰਾਈਟੀ ਦੱਸੀ ਸੀ, ਇਹ ਪਤਾ ਨਹੀਂ ਕਿਹੜੀ ਆ, ਪਰ ਕਹਿੰਦਾ ਇਹਨੂੰ ਛੋਟੇ ਨੂੰ ਤੁਸੀਂ ਜਿਵੇਂ ਹੁਣ ਪਾਣੀ ਪੈਂਦਾ ਨਾ, ਕਹਿੰਦਾ ਛੋਟੇ ਨੂੰ ਇਹਨੂੰ ਨਾਰ ਲੱਗਣ ਲੱਗ ਜਾਣੀ।
ਅੱਛਾ ਅੱਛਾ। ਹੂੰ ਹੂੰ
ਹੁਣ ਆਪਾਂ ਦੋਸਤਾਂ ਨੂੰ ਜੇ ਕੰਧ ਹੋ ਗਈ, ਕੰਧ ਉਹਨੇ ਤਿੰਨ ਦਿਨ ਕਿਹਾ ਮਿਸਤਰੀ ਨੇ, ਪਰ ਤਿੰਨ ਦੇ ਚਾਰ ਦਿਨ ਲਾ ਦੇਣੇ ਉਹਨੇ, ਮੈਨੂੰ ਪਤਾ।
ਆਹੋ, ਸਹੀ ਗੱਲ ਆ, ਕਹਿੰਦੇ ਤਾਂ ਘੱਟ ਹੀ ਹੁੰਦੇ ਹੈਗੇ ਤੇ ਲਾ ਦਿੰਦੇ ਆ ਜ਼ਿਆਦਾ ਟਾਈਮ।
ਹਾਂ, ਚਾਰਾਂ ਦਿਨਾਂ ਦੇ ਵਿੱਚ
ਮੀਂਹ ਆ ਗਿਆ, ਮੀਂਹ।
ਠੰਡੀ ਹਵਾ ਠੰਡੀ।
ਹੂੰ
ਇਹਨੂੰ ਵੀ ਨਵਾਉਣਾ ਵਿਚਾਰੀ ਨੂੰ।
ਇਹਦੇ ਵਿੱਚ ਵੀ ਪਾਣੀ ਪਾ ਦਿਓ।
ਤੇ ਰੋਟੀਆਂ ਮੇਰੀਆਂ ਤਿੰਨ ਕੀ ਲਾਈ ਬਸ,
ਤਿੰਨ ਖਾਣੀਆਂ।
ਬਸ ਤਿੰਨ ਹੀ ਖਾਣੀਆਂ।
ਹੂੰ ਚਲੋ ਫਿਰ ਆਪਾਂ ਬੰਨੀ ਰੋਟੀ ਲਾ ਕੇ ਫਿਰ ਆਪਾਂ ਗੇੜਾ ਕੱਢਣ ਚੱਲਾਂਗੇ। ਮਿਲਦੇ ਆਂ ਜੀ ਤੁਹਾਨੂੰ ਫਿਰ ਆਪਾਂ। ਅਨਮੋਲ ਹੁਣੀ ਪਾਪਾ ਦੀ ਵੇਟ ਕਰਦੇ ਆਪਦੇ ਦੀ, ਜਦੋਂ ਉਹ ਆਉਣਗੇ ਤੇ ਅਸੀਂ ਉਹਨਾਂ ਨੂੰ ਡਰਾਵਾਂਗੇ।
ਲਾ ਸਾਲੇ ਲਾ
ਪਾਪਾ ਸਤਿ ਸ਼੍ਰੀ ਅਕਾਲ।
ਕਿੰਨੇ ਟਾਈਮ ਤੇ ਗਏ ਆ ਤੁਸੀਂ?
ਹੈ।
ਕਿੰਨੇ ਟਾਈਮ ਤੇ ਗਏ ਆ?
ਮੈਂ ਗਿਆ ਸੀ ਟਾਈਮ, ਅੱਛਾ ਮੈਂ ਗਿਆ ਨੌ ਵਜੇ, ਨੌ ਵਜੇ ਗਏ ਆ।
ਨੌ ਵਜੇ ਨਹੀਂ ਗਏ, ਮੈਂ ਸਾਢੇ ਸੱਤ ਰੋਟੀ ਲੱਗ ਗਈ ਸੀਗੀ ਹਨਾ।
ਲੈ ਮਨਿੰਦਰ, ਕਿੰਨੇ ਵਜੇ ਗਿਆ ਮੈਂ?
ਹਾਂ, ਕੋਈ ਨਹੀਂ, ਅੱਠ ਵਜੇ ਤੇ ਗਏ ਆ ਤੁਸੀਂ,
ਨੌ ਵਜੇ। ਹਾਂ, ਨੌ ਵਜੇ। ਲੈ
ਦਸ ਵੱਜ ਗਏ ਆ।
ਅਨਮੋਲ ਆ ਕੀ ਕਰੀ ਜਾਂਦਾ ਵੇਖੀ। ਲੈ ਲੈ,
ਹੂੰ
ਐ ਸਹੀ ਹੈ ਨਾ?
ਹੂੰ
ਹਾਂ ਨਾ, ਲੈ ਅਨਮੋਲ ਸਹੀ ਆਏ
ਹੂੰ
ਹਨਾ?
ਪਾਪਾ ਇਧਰੋਂ ਕੱਟ ਦਿੰਦੇ ਥੋੜੀ ਜਿਹੀ ਇਧਰੋਂ
ਹਾਂ, ਕਿੱਧਰੋਂ?
ਉਹ ਜਿਹੜੇ ਰਹਿ ਗਏ ਮਾੜੇ ਮੋਟੇ ਘਰੇ ਕੱਟ ਲਾ।
ਆਹੋ, ਇੱਥੇ ਕਰ ਦਿੰਦੇ ਆ ਨਾ।
ਹਾਂ,
ਕੱਟ ਲਿਆ।
ਹਨਾ।
ਉਧਰ ਮੰਮੀ ਤਾਂ ਫੋਨ 'ਚ ਮਸਤ ਆ। ਇਹ ਖੇਡ ਰਹੇ ਆ ਨੇ।
ਤਾੜੀ
ਚੱਲ ਆ ਜਾ,
ਆ ਕੀ ਖੇਡਦੇ ਆ ਆਪਾਂ?
ਤਾੜੀ ਮਾਰੋ।
ਪੰਜਾ ਲਾਉਣ।
ਪੰਜਾ ਲਾਉਣ।
ਚਲੋ ਵੀ ਆ ਜਾ,
ਵਾਹਿਗੁਰੂ ਜੀ ਜੀ ਖਾਲਸਾ,
ਅਨਮੋਲ ਦਾ ਤੇ ਮਨਿੰਦਰ ਦਾ ਮੁਕਾਬਲਾ।
ਵਾਹਿਗੁਰੂ ਜੀ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਬਾਬਾ ਦੀਪ ਸਿੰਘ ਜੀ।
ਚੱਲ
ਮਾਰੋ ਮੱਦੇ ਤੇ ਆ ਮਾਰੋ, ਮੱਦੇ ਤੇ ਆ ਮਾਰੋ,
ਆ ਪਾਪਾ ਇੱਥੇ ਹੋ ਪਾਪਾ ਚੱਲ।
ਚੱਲ ਚੱਲ ਅਨਮੋਲ।
ਮੋਢੇ ਤੇ ਭਰਾਵਾ ਤੇਰੀ ਮੰਮੀ ਆਈ ਤਾਂ ਇੱਧਰ ਆ, ਆ ਜਾ ਮੋਢੇ।
ਮੱਦੇ ਤੇ ਦੋਨੇ ਦੋਨੇ ਹੱਥਾਂ ਨਾਲ
ਹਾਂ
ਸ਼ਾਬਾਸ਼। ਚਲੋ ਸ਼ਾਬਾਸ਼।
ਜ਼ੋਰ ਦੀ ਨਾਲ। ਚਲਾ ਡਰ ਜੀ।
ਚੱਲ ਆ ਜਾਓ।
ਚਲੋ।
ਅਸਲੀ ਦਾ ਗੇਮ ਨਹੀਂ ਆਏ।
ਹਾਂ
ਆਹੋ।
ਚੱਲ ਚੱਲ
ਚੱਲ ਆ ਜਾਓ।
ਚੱਲ
ਇੰਨਾ ਪਾਠ
ਚਲ
ਚੱਲ ਤਿਆਰ ਆ ਤੂੰ?
ਜਿੱਤਣਾ ਤਾਂ ਅਨਮੋਲ ਮਨਿੰਦਰ ਨਹੀਂ ਆ, ਮੈਨੂੰ ਪਤਾ।
ਚੱਲ ਆ ਜਾ ਅਨਮੋਲ, ਹਰਨਾ ਨਹੀਂ, ਆਪਣੀ ਇੱਜ਼ਤ ਦਾ ਸਵਾਲ ਆ ਅੱਜ।
ਮੈਂ ਬਈ ਮੈਂ ਮਨਿੰਦਰ ਵਾਲੀ ਸਾਈਡ ਆ ਤੇ ਅਨਮੋਲ ਤੇ ਅਨਮੋਲ ਦੇ ਪਾਪਾ।
ਅੱਜ ਹਾਰਨਾ ਨਹੀਂ। ਮੈਂ ਮੈਂ ਆ ਜਾ ਕਰਾ ਜਾ।
ਵਾਹਿਗੁਰੂ।
ਅੱਜ ਲੱਗੂਗਾ ਪਤਾ ਕੌਣ ਜਿੱਤ ਰਿਹਾ ਟੂਰਨਾਮੈਂਟ। ਇੱਥੇ ਹੀ ਬਹਿ ਜਾ ਤੂੰ, ਤੈਨੂੰ ਮੈਂ ਬਸ ਆ ਜਾ।
ਅੱਛਾ।
ਹਾਂ ਆ ਜਾ,
ਬਈ ਕੋਈ ਇਹੋ ਜਿਹੀ ਕਰਨੀ ਕੋਈ ਨਹੀਂ, ਮੇਰੀ ਨਿਗਾਹ ਇੱਧਰ ਹੀ ਆ।
ਚੱਲ ਠੀਕ ਆ। ਗਾਂਹ ਨੂੰ ਹੋ ਜਾ ਓਏ ਕਾਕਾ, ਗਾਂਹ ਨੂੰ ਹੋ।
ਅੱਛਾ, ਕੰਧ ਨਾਲ ਜ਼ੋਰ ਲਾਊ ਕਾਕਾ।
ਆਹੋ ਗਾਂਹ ਨੂੰ ਹੋ ਕਾਕਾ। ਚੱਲ ਵੀ
ਤੇ ਤੁਸੀਂ ਕਾਕਾ ਕਿੱਧਰ ਜ਼ੋਰ ਲਾਉਣਾ?
ਕਿਤੇ ਨਹੀਂ, ਉਹਨੇ ਕਿੱਥੇ ਲਾਉਣਾ, ਉਹ ਸੋਫੇ ਤੇ ਬੈਠੀ ਆ।
ਆ ਤੇਰਾ ਪਰ
ਚਲੋ ਚਲੋ, ਪਾਸੇ ਕਰ ਲਾ ਮਾੜਾ ਕੁ, ਹੱਥ ਪਾਸੇ ਕਰ ਲੋ।
ਮੈਂ ਪਹਿਲਾਂ ਵਨ ਟੂ ਆ ਪਰੇ ਕਰ ਕੰਨ ਤੇ ਮਰੂ ਯਾਰ, ਵਨ ਟੂ ਤਾਂ ਕਰਾਉਣਾ ਹੀ ਆ।
ਨਹੀਂ ਤੁਸੀਂ ਨਹੀਂ, ਤੁਸੀਂ ਨਹੀਂ ਵਨ ਟੂ ਕਰਾਉਣਾ ਤੁਸੀਂ। ਨਹੀਂ, ਤੁਸੀਂ ਇੱਧਰ ਨੂੰ ਕਰ ਦਿੰਨੇ ਹੱਥ ਮੜ ਕੇ।
ਨਹੀਂ ਕਰਦਾ ਮੈਂ, ਕਿਤੇ ਨਹੀਂ ਕਰਦਾ।
ਹੂੰ
ਬਰਾਬਰ ਰੱਖੋ ਇੱਥੇ ਯਾਰ, ਐ ਐ ਰੱਖੋ।
ਅਰੇ ਤੇ ਦੱਖ
ਨਹੀਂ ਐ ਰੱਖਿਆ ਬਸ। ਵਨ ਟੂ ਨਹੀਂ ਨਹੀਂ
ਆਤੀ ਹੈ ਅੰਦਰ ਤਤੀ ਹੈ
ਅਨਮੋਲ ਤੇ ਮਨਿੰਦਰ ਤੂੰ ਧਿਆਨ ਉਧਰ।
ਨੌ
ਅਨਮੋਲ ਸਿੱਧੀ ਹੋ, ਸਿੱਧੀ ਹੋ, ਸਿੱਧੀ ਹੋ, ਸਿੱਧੀ ਹੋ,
ਨਾ ਚੱਕ ਵਨ ਠੀਕ ਹੈ ਨਾਲ ਟੂ ਖੜਤਾ ਜਾਓ।
ਆਲਾ
ਸਿੱਧੀ ਹੋ ਜਾ,
ਹਜੇ ਭਰਾਵਾ ਥ੍ਰੀ ਤਾਂ ਕਿਹਾ ਹੀ ਨਹੀਂ
ਥ੍ਰੀ ਤਾਂ ਕਿਹਾ ਹੀ ਨਹੀਂ।
ਸਿੱਧੀ ਹੋ ਜਾ।
ਹਜੇ ਥ੍ਰੀ।
ਛੱਡ ਦੋ ਤੁਸੀਂ।
ਲੈ
ਵਨ ਟੂ ਥ੍ਰੀ ਚਲੋ।
ਸਾਥੀ ਆ ਬੰਦ ਦੀ।
ਨਹੀਂ ਠੀਕ ਆ, ਖਿੱਚਣ ਦੇ ਖਿੱਚਣ, ਇੱਧਰ ਨੂੰ ਐ ਨੂੰ ਐ ਸਿੱਧੀ ਰੱਖੋ, ਸਿੱਧੀ ਰੱਖੋ।
ਐਵੇਂ
ਲੈ
ਮਨਿੰਦਰ ਜਿੱਤ ਗਿਆ, ਜਿੱਤ ਗਿਆ ਮਨਿੰਦਰ।
ਨਹੀਂ ਜਿੱਤੇ ਹੁਣ ਚੱਲ ਆ ਜਾ, ਆ ਜਾ।
ਮਨਿੰਦਰ ਕਰੀ, ਮਨਿੰਦਰ ਕਰੀ, ਉਹ ਮੈਂ ਕਰੀ।
ਕਬੱਡੀ ਦਾ ਮੈਚ ਲਾ ਕੇ ਵੇਖ ਲਓ ਫਿਰ।
ਨਹੀਂ ਤੂੰ ਆਈ ਆਹ ਹੀ ਲਾ ਕੇ ਵੇਖ ਲੈ, ਇੱਕ ਲਾ ਕੇ ਵੇਖਣਾ।
ਮਮਾ, ਕਬੱਡੀ ਦਾ ਇੱਕ ਸਾਡਾ ਮੈਚ
ਨਹੀਂ ਬਸ ਹੁਣ
ਨਹੀਂ ਬਸ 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 ਬਸ,
ਲਵਾ ਕੇ ਵੇਖ ਲਓ ਭਲਾ ਦੀ।
ਚੱਲ ਆ
ਛੱਡ ਦੋ ਤੁਸੀਂ।
ਲੈ
ਵਨ ਟੂ ਥ੍ਰੀ ਚਲੋ।
ਸਾਥੀ ਆ ਬੰਦ ਦੀ।
ਨਹੀਂ ਠੀਕ ਆ, ਖਿੱਚਣ ਦੇ ਖਿੱਚਣ, ਇੱਧਰ ਨੂੰ ਐ ਨੂੰ ਐ ਸਿੱਧੀ ਰੱਖੋ, ਸਿੱਧੀ ਰੱਖੋ।
ਐਵੇਂ
ਲੈ
ਮਨਿੰਦਰ ਜਿੱਤ ਜਿੱਤ ਗਏ ਮਨਿੰਦਰ।
ਨਹੀਂ ਜਿੱਤੇ ਨੀ, ਫੋਨ ਚੱਲ ਆ ਜਾ ਆ ਜਾ।
ਮਨਿੰਦਰ ਕਰੀ, ਮਨਿੰਦਰ ਕਰੀ, ਉਹ ਮੈਂ ਕਰੀ।
ਕਬੱਡੀ ਦਾ ਮੈਚ ਲਾ ਕੇ ਵੇਖ ਲਓ ਫਿਰ।
ਨਹੀਂ, ਤੂੰ ਆਈ ਆਹੀ ਲਾ ਕੇ ਵੇਲੇ, ਇੱਕ ਲਾ ਕੇ ਵੇਖਣਾ, ਨਹੀਂ ਬਸ ਹੁਣ।
ਮਮਾ, ਕਬੱਡੀ ਦਾ ਇੱਕ ਸਾਡਾ ਮੈਚ ਲਵਾ ਕੇ ਵੇਖ ਲਓ ਭਲਾ ਦੀ।
ਨਹੀਂ, ਬਸ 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 ਬਸ। ਹਾਂਜੀ, ਆਪਾਂ ਇੱਥੇ ਬਲੌਗ ਦਾ ਕਰਦੇ ਹਾਂ ਐਂਡ ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ।
ਹੁਣ ਇਹ ਤਾਂ ਵਿਖਾ ਦੇ ਮਨਿੰਦਰ ਵਿਚਾਰਾ।
ਤੇ ਇੱਧਰ ਦੇਖੋ, ਮਨਿੰਦਰ ਸਾਡਾ ਲੱਤਾਂ ਨੱਪ ਰਹੀ ਆ ਤੇ ਅਨਮੋਲ ਨੱਪ ਰਹੀ ਆ ਦਾਦੀ ਦੀਆਂ ਲੱਤਾਂ, ਆਪਦੀ ਦੀਆਂ, ਹਨਾ?
ਅਨਮੋਲ ਦਾਦੀ ਦਾ ਤਾਂ ਨੱਪੋ।
ਦਾਦੀ ਕਹਿੰਦੇ ਨਹੀਂ ਨਾ ਨਾ ਪਾਉਣੀ ਆ।
ਨਹੀਂ ਨਾ ਪਾਊਗੀ।
ਤੇ।